ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫੇਰ ਆਪਾਂ ਤੁਹਾਡੇ ਲਈ ਕਾਵਿਆ ਬ੍ਰਾਂਡ ਦੇ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। ਪਿਛਲੀ ਵੀਡੀਓ ਦੇ ਵਿੱਚੋਂ ਥੋੜੀ ਡਿਮਾਂਡ ਸੀ, ਪੂਰੀ ਨਹੀਂ ਹੋ ਪਾਈ, ਸੋ ਅੱਜ ਹੋਰ ਸੂਟ ਦੁਬਾਰਾ ਦਿਖਾ ਰਹੇ ਹਾਂ ਤੁਹਾਨੂੰ। ਕਾਫੀ ਸੋਹਣੇ ਸੂਟ ਨੇ ਜੀ। ਇਹ ਉਹ ਵਾਲੇ ਸੂਟ ਨੇ ਜਿਨ੍ਹਾਂ ਦੀ ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਕੋਈ ਰੰਗ ਨਹੀਂ ਜਾਂਦਾ, ਨਾ ਫੇਡ ਹੋਣ, ਛਾਵੇਂ ਸੁਕਾਇਓ ਤੁਸੀਂ, ਕੁਝ ਵੀ ਨਹੀਂ ਹੁੰਦਾ ਜੀ ਇਹਨਾਂ ਨੂੰ। ਜਿੰਨਾ ਮਰਜ਼ੀ ਪਾਓ ਹੰਢਾਓ, ਤੁਸੀਂ ਬੇਫਿਕਰ ਹੋ ਕੇ ਪਾ ਸਕਦੇ ਹੋ। ਪੂਰੇ ਢਾਈ ਮੀਟਰ ਦੀ ਸ਼ਰਟ ਮਿਲੂਗੀ ਔਰ ਢਾਈ ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਆ ਸੌਰੀ, ਢਾਈ ਮੀਟਰ ਦੀ ਸਲਵਾਰ ਮਿਲੂਗੀ। ਉਹ ਮੈਂ ਖੋਲ ਕੇ ਦਿਖਾਉਣੀ ਆ ਤੁਹਾਨੂੰ। ਹਾਂ, ਇਹ ਹੈਗੀ ਹੈ ਜੀ ਇਹਦੀ ਸ਼ਰਟ, ਪੂਰੇ ਢਾਈ ਮੀਟਰ ਦੀ ਸ਼ਰਟ ਹੈ। ਪੱਟੀ ਬੜੀ ਸੋਹਣੀ ਲੱਗੀ ਹੋਈ ਹੈ ਜਿਹਦੇ ਉੱਪਰ ਤੁਹਾਨੂੰ ਮਿਰਰ ਵਰਕ ਮਿਲੂਗਾ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਇਦਾਂ ਕਰਕੇ। ਹੁਣ ਮੈਂ ਦੁਪੱਟਾ ਦਿਖਾ ਦੇਣੀ ਆ। ਇੰਨਾ ਕੁ ਪਿਆਰਾ ਦੁਪੱਟਾ ਹੈ, ਸਵਾ ਦੋ ਮੀਟਰ ਦਾ ਦੁਪੱਟਾ ਹੋਊਗਾ, ਪਰ ਚੌੜਾਈ ਬਹੁਤ ਜ਼ਿਆਦਾ ਹੈ, ਇਸ ਕਰਕੇ ਦੁਪੱਟੇ ਆ ਜਿਹੜੇ ਉਹ ਛੋਟੇ ਨਹੀਂ ਲੱਗਦੇ, ਬਹੁਤ ਵੱਡੇ ਲੱਗਦੇ ਆ ਦੁਪੱਟੇ। ਹਾਂ, ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਸ਼ਰਟ ਸੂਟਾਂ ਦਾ ਵੀ ਔਰ ਦੁਪੱਟਿਆਂ ਦਾ ਵੀ। ਤੇ ਪ੍ਰਾਈਸ ਮਿਨੀਮਮ ਪ੍ਰਾਈਸ ਤੇ ਸਾਢੇ ਅੱਠ ਸੌ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਣਗੇ, ਸ਼ਿਪਿੰਗ ਕੋਈ ਨਹੀਂ ਹੋਊਗੀ। ਤੇ ਘੇਰੇ ਤੇ ਆਹ ਪੱਟੀ ਜੀ ਬਸ ਇਦਾਂ ਹੀ ਪਾਈਪਿੰਗ ਦੀ ਕੱਢ ਕੇ ਲੱਗੀ ਹੋਈ ਹੈ, ਠੀਕ ਹੈ ਜੀ। ਕਲਰ ਬਹੁਤ ਸੋਹਣਾ, ਸੀ ਗ੍ਰੀਨ ਜਿਹਾ ਕਲਰ ਹੈਗਾ। ਲਓ, ਇਹਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਕਲਰ ਦਿਖਾਉਣੀ ਆ, ਇਹ ਵਾਲਾ ਕਲਰ, ਮਿੱਠਾ ਜਿਹਾ ਕਲਰ, ਪਿਸਤਾ ਕਲਰ ਜਿਹਾ ਹੈਗਾ ਇਹ। ਆਹ ਲਓ, ਉਦਾਂ ਹੀ ਇਹਦੇ ਨੈਕ ਦੇ ਉੱਪਰ ਤੁਹਾਨੂੰ ਪੱਟੀ ਮਿਲੂਗੀ, ਠੀਕ ਹੈ ਜੀ। ਤੇ ਸਲਵਾਰ ਹੈ ਜਿਹੜੀ ਉਹ ਉਸ ਤਰ੍ਹਾਂ ਹੀ ਜ਼ਿਗਜ਼ੈਗ ਵਾਲੀ ਹੈ। ਇਹ ਆਹ ਦੇਖੋ ਜੀ, ਇਹ ਵਾਲੀ ਸਲਵਾਰ ਕਾਫੀ ਜ਼ਿਆਦਾ ਸੋਹਣਾ ਲੱਗਦਾ ਕਲਰ, ਅੱਖਾਂ ਨੂੰ ਚੁਭਣ ਵਾਲਾ ਕਲਰ ਨਹੀਂ ਹੈਗਾ, ਮਿੱਠਾ ਜਿਹਾ ਕਲਰ ਹੈਗਾ। ਤੇ ਦੁਪੱਟਾ ਮੈਂ ਡਬਲ ਕਰਕੇ ਦਿਖਾਉਣੀ ਹੈ ਤੁਹਾਨੂੰ। ਆਹ ਲਓ, ਆਹ ਵਾਲੀ ਗਰਮੀ 'ਚ ਹੁਣ ਇਹੋ ਜਿਹਾ ਕੁਛ ਹੀ ਚੱਲੂਗਾ ਜੀ, ਕਾਟਨ ਦੇ ਦੁਪੱਟਿਆਂ ਨਾਲ ਸੂਟ ਚੱਲਣਗੇ, ਬੜੇ ਪਿਆਰੇ ਜਿਹੇ ਸੂਟ ਨੇ। ਤੇ ਬਾਕੀ ਇਹ ਹੈਗੀ ਆ ਕਿ ਇਹਨਾਂ ਨੂੰ ਕੁਛ ਹੁੰਦਾ ਨਹੀਂ ਹੈਗਾ, ਅਦਰਵਾਈਜ਼ ਤਾਂ ਨਹੀਂ ਤਾਂ ਕਾਟਨ ਤੋਂ ਆਪਾਂ ਡਰਦੇ ਰਹਿੰਦੇ ਆ ਵੀ ਕਿਤੇ ਖਰਾਬ ਨਾ ਹੋ ਜੇ। ਸਾਢੇ ਅੱਠ। ਲਓ ਜੀ, ਨੈਕਸਟ ਸੂਟ ਦੇਖੋ, ਬਹੁਤ ਪਿਆਰਾ ਜਿਹਾ ਸੂਟ ਹੈਗਾ, ਯੈਲੋ ਜਿਹਾ, ਮਿੱਠਾ ਜਿਹਾ ਯੈਲੋ ਆ ਔਰ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਹੈ, ਠੀਕ ਹੈ ਜੀ। ਟਰਾਂਸਪੇਰੈਂਸੀ ਬਿਲਕੁਲ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸੂਟ ਹੈ, ਬੇਫਿਕਰ ਹੋ ਕੇ ਚੱਕ ਲਿਓ, ਕੋਈ ਕਲਰ ਨਹੀਂ ਜਾਂਦਾ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਬਹੁਤ ਸੋਹਣੇ ਸੂਟ ਆ, ਔਰਗੈਂਜ਼ਾ ਦੀ ਵਰਕ ਵਾਲੀ ਪੱਟੀ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਹੈਗੀ ਹੈ ਇਹਦੇ ਨਾਲ ਸਲਵਾਰ, ਤੇ ਇਹ ਹੈ ਦੁਪੱਟਾ, ਬਹੁਤ ਪਿਆਰਾ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ। ਮੈਂ ਤੁਹਾਨੂੰ ਇੱਕ ਤਾਂ ਹੋਰ ਖੋਲ ਦਿੰਨੀ ਆ। ਆ ਲਓ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਦੁਪੱਟਾ ਹੈ। ਔਰ ਪੱਲਿਆਂ ਤੇ ਇਹ ਵਾਲੀ ਲੱਗੀ ਹੋਈ ਹੈ ਲੇਸ ਫੁੱਲਾਂ ਵਾਲੀ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਘਰ ਆ ਜਾਣਾ। ਸ਼ਿਪਿੰਗ ਚਾਰਜੇਸ ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ, ਅਗਲਾ ਸੂਟ ਦੇਖੋ। ਇਹ ਆਪਣੇ ਕੋਲੇ ਨਾ ਜੀ ਸਿੰਗਲ ਪੀਸ ਬਚਿਆ ਹੋਇਆ ਪਿਛਲੀ ਵੀਡੀਓ ਚੋਂ, ਅਗਰ ਤੁਹਾਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਬੜਾ ਹੀ ਸੋਹਣਾ ਜਿਹਾ ਸੂਟ ਹੈਗਾ ਲਿਲਨ ਕਾਟਨ ਦੇ ਵਿੱਚ ਔਰ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਆ ਲਓ, ਲੈਂਥ ਹੋਊਗੀ ਜੀ ਪੈਨਲਸ ਦੀ ਚਾਲੀ, ਪੈਨਲਸ ਦੀ ਲੈਂਥ ਚਾਲੀ ਹੈਗੀ ਹੈ, ਪਰ ਇੱਥੋਂ ਤੁਸੀਂ ਉੱਪਰੋਂ ਜੇ ਥੋੜਾ ਜਿਹਾ ਵੀ ਛੱਡ ਦਿੰਦੇ ਹੋ ਤਾਂ ਤੁਸੀਂ ਬਿਆਲੀ ਤਰਤਾਲੀ ਤੱਕ ਆਰਾਮ ਨਾਲ ਲਿਜਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ ਇਹ, ਲਿਲਨ ਕਾਟਨ ਦੇ ਵਿੱਚ ਇਹ ਰਹੂਗਾ ਸ਼ਰਟ ਤੁਹਾਡਾ। ਇਹ ਹੈਗੀ ਹੈ ਜੀ ਇਹਦੀ ਬਾਜੂ, ਇੱਥੋਂ ਲੈ ਕੇ ਇਦਾਂ ਇਹ ਆਊਗੀ ਤੁਹਾਡੇ ਮੂਹਰੀ ਤੇ, ਇਹ ਹੈਗਾ ਜੀ ਮੋਢੇ ਤੇ, ਠੀਕ ਹੈ। ਤੇ ਨਾਲ ਮਸਲੀਨ ਦੀ ਢਾਈ ਮੀਟਰ ਤੋਂ ਥੋੜੀ ਜ਼ਿਆਦਾ ਹੀ ਸਲਵਾਰ ਮਿਲੂਗੀ, ਘੱਟ ਨਹੀਂ ਹੋਊਗੀ। ਆ ਲਓ, ਬਹੁਤ ਪਿਆਰੀ ਜੀ ਮਸਲੀਨ ਹੈਗੀ ਹੈ, ਇਹ ਵਾਲਾ ਹੋਇਆ ਹੋਇਆ ਇਹਦੇ ਤੇ ਵਰਕ, ਤੇ ਮਲ ਕਾਟਨ ਦਾ ਦੁਪੱਟਾ ਮਿਲੂਗਾ। ਆ ਲਓ, ਬਹੁਤ ਸੋਹਣਾ ਜਿਹਾ ਮਲ ਕਾਟਨ ਦਾ ਦੁਪੱਟਾ। ਲਓ ਜੀ, ਇਹ ਹੈਗੇ ਇਹਦੇ ਪੱਲੇ। ਫਿਰ ਇਹਦਾ ਸੈਂਟਰ ਦੇ ਵਿੱਚ ਫਿਰ ਤੁਹਾਨੂੰ ਇਦਾਂ ਹੀ ਟਾਈ ਡਾਈ ਮਿਲੂਗੀ, ਫਿਰ ਇਧਰਲੇ ਪੱਲੇ ਤੇ ਫਿਰ ਤੁਹਾਨੂੰ ਟਾਈ ਡਾਈ ਮਿਲੂਗੀ। ਫੋਰ ਸਾਈਡ ਵਾਈਟ ਕਲਰ ਦੀ ਇਹ ਵਾਲੀ ਪਿਆਰੀ ਜੀ ਲੇਸ ਮਿਲੂਗੀ, ਠੀਕ ਹੈ ਜੀ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਸਤਾਰਾਂ ਸੌ ਪਚਾਨਵੇਂ। ਆਹ ਲਓ ਜੀ, ਆਹ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ। ਘੇਰੇ ਤੇ ਤੁਹਾਨੂੰ back side front side same work ਮਿਲੂਗਾ, ਵੀਹ ਤੱਕ ਵਰਕ ਹੋਇਆ ਹੋਊਗਾ, ਵੀਹ ਸਾਢੇ ਵੀਹ ਤੱਕ। ਤੁਸੀਂ ਇੱਕੀ ਬਾਈ ਤੱਕ ਇਹਨੂੰ ਲਿਜਾ ਸਕਦੇ ਹੋ। ਫਿਰ ਤੁਹਾਨੂੰ ਇਹ ਬਾਜੂ ਤੇ ਵਰਕ ਮਿਲੂਗਾ, ਜਿਹੜਾ ਬਾਜੂ ਤੇ ਮਿਲੂਗਾ ਉਹੀ ਤੁਹਾਨੂੰ ਸਲਵਾਰ ਤੇ ਮਿਲੂਗਾ, ਠੀਕ ਹੈ ਜੀ। ਤੇ ਕਾਟਨ ਬਹੁਤ ਜ਼ਿਆਦਾ ਸੋਹਣੀ ਕਾਟਨ ਦੇ ਵਿੱਚ ਆਊਗਾ, ਬਿਨਾਂ ਲਾਈਨਿੰਗ ਤੋਂ ਹੀ ਬਣਾ ਸਕਦੇ ਹੋ ਤੁਸੀਂ ਸੂਟ। ਪੰਜ ਮੀਟਰ ਦਾ ਪੀਸ ਮਿਲੂਗਾ, ਸਲਵਾਰ ਤੇ ਵਰਕ, ਬਾਜੂ ਤੇ ਵਰਕ ਔਰ ਬੈਕ ਘੇਰਾ ਤੇ ਫਰੰਟ ਘੇਰਾ, ਠੀਕ ਹੈ ਜੀ। ਤੇ ਨਾਲ ਮਿਲੂਗਾ ਜੀ ਇਹ ਵਾਲਾ ਚਾਈਨਾ ਕੋਟਾ ਦਾ ਦੁਪੱਟਾ। ਲਓ, ਇਹ ਲੱਗਦਾ ਹੁੰਦਾ ਜਿਵੇਂ ਬਰਬਰੀ ਟਾਈਪ ਹੋਵੇ, ਠੀਕ ਹੈ ਜੀ, ਜਾਲੀ ਜੀ। ਤੇ ਫੋਰ ਸਾਈਡ ਇਹਦੇ ਲੇਸ ਹੋਊਗੀ ਤੇ ਟਾਈ ਐਂਡ ਡਾਈ ਹੋਊਗੀ ਪੱਲਿਆਂ ਤੇ, ਦੋਨੋਂ ਪੱਲਿਆਂ ਤੇ ਇਸ ਤਰ੍ਹਾਂ ਟਾਈ ਐਂਡ ਡਾਈ ਹੋਊਗੀ, ਠੀਕ ਹੈ ਜੀ। ਇਹ ਦੋ ਸੂਟ ਆਪਣੇ ਕੋਲੇ single single solo solo piece ਨੇ, ਠੀਕ ਹੈ ਜੀ। ਤੇ ਨੈਕਸਟ ਦੇਖੋ, ਲਓ ਹੁਣ ਮੈਂ ਤੁਹਾਨੂੰ ਕੁਛ ਆਹ ਸੂਟ ਦਿਖਾਉਣੀ ਆ ਜਿਹੜੇ ਤੁਹਾਨੂੰ ਛੇ ਸੌ ਦੇ ਵਿੱਚ ਮਿਲ ਜਾਣਗੇ ਔਰ ਕਾਟਨ ਪੁੱਛੋ ਹੀ ਨਾ, ਏਡੀ ਸੋਹਣੀ ਆ। ਜਿਵੇਂ ਹੁਣ ਮੌਸਮ ਆ ਰਿਹਾ ਅਗਲਾ ਬਹੁਤ ਜ਼ਿਆਦਾ, ਹੁਣ ਜਿਵੇਂ ਗਰਮੀ ਆਊਗੀ ਸਾਉਣ ਭਾਦੋਂ ਚ, ਤੇ ਉਹਨਾਂ ਦੇ ਵਿੱਚ ਇਹੀ ਸੂਟ ਚੱਲਣੇ ਨੇ ਜੀ। ਇਹਨਾਂ ਦੇ ਨਾ ਤੁਸੀਂ ਕੋਰਡ ਸੈੱਟ ਵਗੈਰਾ ਵੀ ਬਣਾਉਣੇ ਚਾਹੋ ਤਾਂ ਬਹੁਤ ਸੋਹਣੇ ਕੋਰਡ ਸੈੱਟ ਬਣਨਗੇ। ਕਾਫੀ ਭੈਣਾਂ ਨੇ ਲਾਈਕ ਕੀਤੇ ਆ ਇਹ ਸੂਟ ਆਪਣੇ, ਬਹੁਤ ਜ਼ਿਆਦਾ ਪਸੰਦ ਕੀਤੇ ਗਏ ਸੂਟ ਨੇ। ਤੇ ਪ੍ਰਾਈਸ ਹੈਗੀ ਸਿਰਫ ਛੇ ਸੌ ਰੁਪਏ।
ਨੈਕਸਟ ਇਹਦੇ ਵਿੱਚ ਆਹ ਕਲਰ ਮਿਲੂਗਾ ਤੁਹਾਨੂੰ। ਹਾਂ, ਤਿੰਨ ਕਲਰਸ ਦੇ ਵਿੱਚ ਮਿਲਣਗੇ। ਪਹਿਲਾਂ ਚਾਰ ਦੇ ਵਿੱਚ ਸੀ, ਹੁਣ ਇੱਕ ਕਲਰ ਹੈ ਜਿਹੜਾ ਉਹ ਆਪਣਾ ਖਤਮ ਹੋ ਚੁੱਕਿਆ, ਸਿਰਫ ਆਪਣੇ ਕੋਲੇ ਆ ਤਿੰਨ ਕਲਰ ਬਚੇ ਨੇ। ਬਹੁਤ ਸੋਹਣਾ ਮਸਟਰਡ ਦੇ ਵਿੱਚ ਮਹਿਰੂਨ ਦਾ ਕੰਟਰਾਸਟ ਪਿਆਰਾ ਬਹੁਤ ਲੱਗਦਾ। ਛੇ ਸੌ ਦੇ ਵਿੱਚ ਬਹੁਤ ਫਾਈਨ ਕੁਆਲਿਟੀ ਦੀ ਕਾਟਨ ਆਊਗੀ, ਸ਼ੰਕਰ ਬ੍ਰਾਂਡ ਏਕੇ ਟੈਕਸ ਦੀ, ਏਕੇ ਟੈਕਸ ਦੀ ਕਾਟਨ ਆਊਗੀ। ਆਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਸੂਟ, ਠੀਕ ਹੈ। ਲਓ ਜੀ, ਪ੍ਰਾਈਸ ਹੈਗੀ ਹੈ ਛੇ ਸੌ ਰੁਪਏ। ਲਓ ਜੀ, ਹੁਣ ਮੈਂ ਤੁਹਾਨੂੰ ਮਲ ਕਾਟਨ ਦੇ ਵਿੱਚ ਸੂਟ ਦਿਖਾਉਣ ਲੱਗੀ ਹਾਂ। ਅੱਜ ਕੱਲ੍ਹ ਬੜੀ ਡਿਮਾਂਡ ਦੇ ਵਿੱਚ ਹੈਗੀ ਆ ਮਲ ਕਾਟਨ। ਭੈਣਾਂ ਦੇ ਕਾਫੀ ਫੋਨ ਆਏ ਸੀ ਵੀ ਤੁਸੀਂ ਮਲ ਕਾਟਨ ਦੇ ਸੂਟ ਲੈ ਕੇ ਆਓ ਜੀ। ਲਓ, ਇਹ ਆ ਗਏ ਜੀ ਆਪਣੇ ਮਲ ਕਾਟਨ ਦੇ ਸੂਟ। ਇੰਨੇ ਪਿਆਰੇ ਸੂਟ ਨੇ ਨਾ ਜੀ, ਮਲਾਈ ਵਰਗੀ ਕਾਟਨ ਆਊਗੀ, ਮਲਾਈ ਵਰਗੀ। ਇੰਨਾ ਸੋਹਣਾ ਸੂਟ ਲੱਗਦਾ ਇਹ, ਸਰਦਾਰੀ ਸੂਟ ਹੈ। ਪਰ ਫਰੰਟ ਬੈਕ ਤਾਂ ਲਾਈਨਿੰਗ ਜ਼ਰੂਰ ਲਾ ਲਿਓ, ਬਾਕੀ ਲੋੜ ਨਹੀਂ ਹੈਗੀ, ਠੀਕ ਹੈ ਜੀ, ਕਿਉਂਕਿ ਵਾਈਟ ਹੈ, ਵਾਈਟ ਦੇ ਵਿੱਚ ਟਰਾਂਸਪੇਰੈਂਸੀ ਹੋ ਜਾਂਦੀ ਹੁੰਦੀ ਹੈ। ਤੇ ਤੁਹਾਨੂੰ ਸੂਟ ਮਿਲੂਗਾ ਜੀ, ਇਹ ਮੇਰਾ ਖਿਆਲ ਹੈ ਸਾਢੇ ਤਿੰਨ ਮੀਟਰ ਹੋਊਗਾ। ਹਾਂ, ਸਾਢੇ ਤਿੰਨ ਮੀਟਰ ਹੋਊਗਾ, ਕਿਉਂਕਿ ਵੱਡੇ ਪਨੇ ਦਾ ਸੂਟ ਹੈ, ਡੇਢ ਗਜ ਪਨੇ ਦਾ ਸੂਟ ਹੈ, ਆਰਾਮ ਨਾਲ ਬਣ ਜੂਗਾ ਤੁਹਾਡਾ, ਜਿਵੇਂ ਜਿਵੇਂ ਮਰਜ਼ੀ ਬਣਾ ਲਿਓ ਤੁਸੀਂ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਵਾਈਟ ਕਲਰ ਦੇ ਵਿੱਚ ਹੈ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਪੰਜ ਸੌ ਪਚੱਤਰ ਰੁਪਏ। ਨੈਕਸਟ ਸੂਟ ਦੇਖੋ, ਇੰਨਾ ਕੁ ਸੋਹਣਾ ਲੱਗਦਾ ਨਾ ਜੀ ਇਹ ਸੂਟ, ਹੱਥ ਲਾ ਕੇ ਵੀ ਬੜਾ ਹੀ ਜ਼ਿਆਦਾ ਸੋਹਣਾ ਲੱਗਦਾ। ਆ ਲਓ, ਬਹੁਤ ਪਿਆਰਾ ਸੂਟ ਹੈ। ਵਾਈਟ ਬੇਸ ਹੈ, ਉਹਦੇ ਉੱਪਰ ਜਿਹੜੀ ਪ੍ਰਿੰਟਿੰਗ ਹੈ ਉਹ ਦੇਖੋ ਕਿੰਨੀ ਕੂਲ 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 ਜਿਹਾ ਸੂਟ ਲੱਗਦਾ ਹੈਗਾ। ਮੇਰੇ ਖਿਆਲ 'ਚ ਤਾਂ ਤੁਸੀਂ ਜੇ ਨਾ ਵੀ ਲਾਈਨਿੰਗ ਲਾਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਹਾਂ, ਕਿਉਂਕਿ ਉਹ ਤੋਂ ਜ਼ਿਆਦਾ ਵਾਈਟ ਸੀ ਨਾ, ਇਹਦੇ ਥੱਲੇ ਲੋੜ ਨਹੀਂ।
ਹਾਂ, ਉਹ ਜ਼ਿਆਦਾ ਵਾਈਟ ਸੀ, ਇਹ 'ਚ ਪਤਾ ਹੀ ਨਹੀਂ ਲੱਗਦਾ ਹੈਗਾ।
ਵਾਸ਼ ਕਰਕੇ ਵੀ ਕਾਫ ਹੋ ਜਾਣਾ।
ਹੂੰ ਬਾਕੀ ਤੁਹਾਡੀ ਮਰਜ਼ੀ ਆ, ਉਹ ਤੁਸੀਂ ਲਾਉਣੀ ਚਾਹੋ ਲਾ ਸਕਦੇ ਹੋ, ਜੇ ਤੁਹਾਨੂੰ ਲੱਗੇ ਕਿ ਥੋੜਾ ਪਤਲਾ ਲੱਗਦਾ। ਪੰਜ ਸੌ ਪਚੱਤਰ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ। ਲਓ ਜੀ, ਇਹਦੇ 'ਚ ਤਾਂ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ ਲਾਈਨਿੰਗ ਦੀ, ਬਿਲਕੁਲ ਵੀ। ਇਦਾਂ ਹੀ ਬਣਾਇਓ ਤੇ ਪਾਇਓ। ਇੰਨਾ ਸੌਫਟ ਕੱਪੜਾ ਹੈਗਾ ਗਰਮੀਆਂ 'ਚ ਪਾਉਣ ਵਾਸਤੇ। ਲਓ, ਕੋਈ ਟਰਾਂਸਪੇਰੈਂਸੀ ਨਹੀਂ, ਕੁਛ ਨਹੀਂ ਹੈਗਾ, ਜਿਵੇਂ ਮਰਜ਼ੀ ਪਾ ਲਿਓ ਤੁਸੀਂ, ਠੀਕ ਹੈ ਜੀ। ਵੱਡੇ ਪਨੇ ਦਾ ਸੂਟ ਹੋਊਗਾ, ਸਾਢੇ ਤਿੰਨ ਮੀਟਰ ਆਊਗਾ ਤੇ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਆਹ ਲਓ, ਨਾਲ ਦੀ ਨਾਲ ਤਹਿਆਂ ਲਾ ਦਈਏ। ਨੈਕਸਟ ਹੈਗਾ ਇਹ ਵਾਲਾ, ਲਓ ਜੀ, ਮੈਂ ਤੁਹਾਨੂੰ ਇੱਦਾਂ ਪ੍ਰਿੰਟ ਦਿਖਾ ਦਿੰਦੀ ਹਾਂ। ਆਹ ਵਾਲਾ ਪ੍ਰਿੰਟ ਹੈਗਾ ਇਹਦਾ। ਸੂਟ ਓਨਾ ਹੀ ਮਿਲੂਗਾ, ਸਾਢੇ ਤਿੰਨ ਮੀਟਰ, ਤੇ ਫਰੰਟ ਬੈਕ ਜੇ ਥੋੜੀ ਬਹੁਤੀ ਲਾਈਨਿੰਗ ਲੱਗ ਜੂਗੀ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ ਇਹ ਸੂਟ। ਠੀਕ ਹੈ, ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ, ਥੋੜਾ ਨਹੀਂ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਆਰਾਮਦਾਇਕ ਤਾਂ ਬੜਾ ਹੀ ਜ਼ਿਆਦਾ ਹੈ। ਅਗਲਾ ਦੇਖੋ, ਇਹ ਲਓ, ਬਹੁਤ ਪਿਆਰਾ ਇਹ ਵੀ। ਆਪਣੇ ਆਪ 'ਚ ਸਾਰੇ ਸੋਹਣੇ ਨੇ ਜੀ, ਕੋਈ ਪ੍ਰਿੰਟ ਘੱਟ ਨਹੀਂ ਹੈ ਕਿਸੇ ਤੋਂ। ਇਹ ਬਿਨਾਂ ਲਾਈਨਿੰਗ ਤੋਂ ਜੇ ਬਣਾ ਲਓਗੇ ਤਾਂ, ਕਿਉਂਕਿ ਇਹ 'ਚ ਪ੍ਰਿੰਟ ਬਹੁਤ ਜ਼ਿਆਦਾ ਹੈ ਉੱਪਰ, ਇਸ ਕਰਕੇ ਬਾਹਲਾ ਪਤਾ ਨਹੀਂ ਲੱਗਦਾ ਹੈਗਾ। ਠੀਕ ਹੈ, ਲਓ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ ਇਹਨੂੰ ਤੁਸੀਂ। ਲਓ ਜੀ, ਅਗਲਾ ਪ੍ਰਿੰਟ ਇਹ ਤੁਹਾਨੂੰ ਮੈਚਿੰਗ ਦੇ ਵਿੱਚ ਮਿਲੂਗਾ। ਲਓ, ਇਹ ਹੈਗਾ ਜੀ ਇਹਦਾ ਸ਼ਰਟ ਤੇ ਇਹ ਹੈਗੀ ਸਲਵਾਰ। ਠੀਕ ਹੈ ਜੀ, ਮੈਂ ਸਲਵਾਰ ਤੁਹਾਨੂੰ ਦੱਸਦਾ, ਵੱਡੇ ਬਣੇ ਦੀ ਸਲਵਾਰ ਹੈ। ਕਿੰਨੀ ਹੋਊਗੀ? ਦੋ ਮੀਟਰ ਤਾਂ ਹੈਗੀ ਲੱਗਦੀ ਲੱਗਦੀ ਹੈ ਜੀ, ਲਗਭਗ ਦੋ ਮੀਟਰ ਤਾਂ ਹੋਊਗੀ ਇਹ ਸਲਵਾਰ। ਕੇ ਵੱਡੇ ਬਣੇ ਦੀ ਸਲਵਾਰ ਹੈਗੀ ਹੈ। ਕਾਫੀ ਸੋਹਣਾ ਸੂਟ ਹੈਗਾ, ਕਲਰ ਬਹੁਤ ਜ਼ਿਆਦਾ ਸੋਹਣਾ ਤੇ ਮੈਚਿੰਗ ਦੇ ਵਿੱਚ ਮਿਲ ਜੂਗਾ ਇਹ ਸੂਟ ਤੁਹਾਨੂੰ। ਠੀਕ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗਾ ਜੀ। ਪ੍ਰਾਈਸ ਇਹਨਾਂ ਸਾਰਿਆਂ ਦੀ ਪੰਜ ਸੌ ਪਚੱਤਰ।
ਠੀਕ ਆ।
ਹੂੰ ਇੱਕ ਆਹ ਸੂਟ ਦੇਖੋ, ਸ਼ਰਟ ਹੈਗਾ ਮੋਡਾਲ ਕਾਟਨ ਦੇ ਵਿੱਚ। ਤੇ ਆਹ ਲਓ ਜੀ, ਇਹ ਹੈਗੀ ਮੋਡਾਲ ਕਾਟਨ। ਆਹ ਵਾਲਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ। ਉੱਪਰ ਨੂੰ ਇਦਾਂ ਲਾਈਨਾਂ ਜਾਂਦੀਆਂ ਨੇ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਬੇਬੀ ਪਿੰਕ ਕਲਰ। ਸੂਟ ਤਾਂ ਬਸ ਪੁੱਛੋ ਹੀ ਨਾ, ਦੇਖ ਕੇ ਭੁੱਖ ਲਹਿੰਦੀ ਹੈ, ਇੰਨਾ ਸੋਹਣਾ ਲੱਗਦਾ ਸੂਟ ਇਹ, ਬੜਾ ਜ਼ਿਆਦਾ ਸੋਹਣਾ ਸੂਟ ਹੈ। ਤੇ ਪ੍ਰਾਈਸ ਇਹਦੀ ਹੈਗੀ ਆ, ਇਹਦੀ ਪ੍ਰਾਈਸ ਰਹੂਗੀ ਤੁਹਾਨੂੰ ਸਾਢੇ ਸੱਤ ਸੌ। ਇਹ ਤਾਂ ਸ਼ਰਟ ਮੋਡਾਲ ਕਾਟਨ ਦਾ। ਲਓ ਜੀ, ਆਹ ਦੇਖੋ, ਲਓ ਜੀ, ਇਹ ਵੀ ਮੈਨੂੰ ਮੋਡਾਲ ਦੇ ਵਿੱਚ ਹੀ ਲੱਗ ਰਿਹਾ, ਮੋਡਾਲ ਦਾ। ਇਹ ਵੀ ਸਾਢੇ ਸੱਤ ਸੌ ਦਾ ਸੂਟ ਹੈ ਜੀ, ਮੋਡਾਲ ਦੇ ਵਿੱਚ ਹੈ। ਠੀਕ ਹੈ, ਇਹ ਹੈਗੀ ਸ਼ਰਟ ਤੇ ਇਹ ਹੈ ਸਲਵਾਰ। ਸਲਵਾਰ ਦੇਖੋ ਤੁਸੀਂ ਇਹਦੀ, ਤੁਹਾਨੂੰ ਦੇਖਣ ਨੂੰ ਐਂ ਲੱਗਦਾ ਜਿਵੇਂ ਇਹ ਪ੍ਰਿੰਟ ਹੋਵੇ ਇਹਦੇ ਤੇ। ਠੀਕ ਹੈ, ਪਰ ਵਰਕ ਤੁਹਾਨੂੰ ਵਰਕ ਲੱਗਦਾ, ਪਰ ਵਰਕ ਨਹੀਂ ਹੈ, ਇਹ ਹੈਗਾ ਇਦਾਂ ਹੀ ਉੱਭਰਵਾਂ ਜਿਹਾ ਪ੍ਰਿੰਟ ਹੈ। ਇਹਦੀ ਪ੍ਰਾਈਸ ਵੀ ਸਾਢੇ ਸੱਤ ਸੌ ਜੀ। ਇੱਕ ਸੂਟ ਮੇਰੇ ਕੋਲ ਨੇੜੇ ਪਿਆ ਸੀ, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਰਾਮਟੈਕਸ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ। ਆਹ ਇਹਦਾ ਸਲਵਾਰ ਦਾ ਪੀਸ ਹੈ, ਬੋਟਲ ਗ੍ਰੀਨ ਕਹਦਾ, ਬੋਟਲ ਗ੍ਰੀਨ ਕਲਰ ਹੈ। ਠੀਕ ਹੈ, ਸਾਢੇ ਸੱਤ ਸੌ ਦੇ ਵਿੱਚ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।